bassipathana ਦੇ ਵਾਰਡ ਨੰਬਰ 1 ਵਿੱਚ ਬਣੇਗਾ 10 ਲੱਖ ਦੀ ਲਾਗਤ ਨਾਲ ਪਾਰਕ। bassipathana ਦੇ ਵਾਰਡ ਨੰਬਰ 1 ਦੀ ਕੌਂਸਲਰ ਹਰਦੀਪ ਕੌਰ ਢਿੱਲੋ ਨੇ ਕਿਹਾ ਕਿ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਯਤਨਾਂ ਸਦਕਾ ਅੱਜ ਸ਼ਹਿਰ ਦੇ ਵਾਰਡ ਨੰਬਰ 1 ਵਿੱਚ ਪਾਰਕ ਦੀ ਮਿਣਤੀ ਦਾ ਕੰਮ ਸ਼ੁਰੂ ਹੋ ਚੁੱਕਾ ਹੈ ਅਤੇ ਜਲਦ ਹੀ ਵਾਰਡ ਨੰਬਰ 1 ਦੇ ਲੋਕਾਂ ਨੂੰ ਆਧੁਨਿਕ ਸੁਵਿਧਾਵਾਂ ਨਾਲ ਲੈਸ ਇੱਕ ਪਾਰਕ ਦਿੱਤਾ ਜਾਵੇਗਾ, ਜਿਸ ਵਿੱਚ ਲੋਕ ਸੈਰ ਦਾ ਆਨੰਦ ਲੈ ਸਕਣਗੇ। ਉਹਨਾਂ ਦੱਸਿਆ ਕਿ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕੁਝ ਨਜਾਇਜ਼ ਕਬਜ਼ਿਆਂ ਕਾਰਨ ਪਾਰਕ ਬਣਨ ਵਿੱਚ ਕੁਝ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਜਲਦ ਦੂਰ ਕਰ ਦਿੱਤਾ ਜਾਵੇਗਾ। ਜਦੋਂ ਕਿ ਇਸ ਸਬੰਧ ਦੇ ਵਿੱਚ ਗੋਪਾਲਾ ਰਾਈਸ ਮਿਲ ਦੇ ਮਾਲਿਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਲੱਗੇ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਅਤੇ ਕਿਹਾ ਕਿ ਉਹਨਾਂ ਵੱਲੋਂ ਜੋ ਜਗ੍ਹਾ ਦੀ ਬਗਲ ਬੰਦੀ ਕੀਤੀ ਗਈ ਹੈ ਉਹ 52 ਸਾਲ ਪੁਰਾਣੀ ਹੈ ਅਤੇ ਉਹ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਹਨ। ਉਹਨਾਂ ਵੱਲੋਂ ਕਦੇ ਵੀ ਕਾਨੂੰਨ ਦੀ ਅਵਹੇਲਨਾ ਨਹੀਂ ਕੀਤੀ ਗਈ। AP24 ਤੋਂ ਵਿਸ਼ੇਸ਼ ਰਿਪੋਰਟ। bassipathana ਦੇ ਵਾਰਡ ਨੰਬਰ 1 ਦੇ ਵਿੱਚ ਪਾਰਕ ਦੀ ਉਸਾਰੀ ਲਈ 10 ਲੱਖ ਦੀ ਗ੍ਰਾਂਟ ਦੀ ਹੋਈ ਮਨਜ਼ੂਰੀ। ਅੱਜ bassipathana ਦੇ ਵਾਰਡ ਨੰਬਰ 1 ਦੀ ਲੰਬੇ ਅਰਸੇ ਤੋਂ ਜੋ ਮੰਗ ਚਲੀ ਆ ਰਹੀ ਸੀ, ਉਸ ਨੂੰ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਪੂਰਾ ਕਰ ਦਿੱਤਾ ਗਿਆ ਹੈ ਅਤੇ 10 ਲੱਖ ਦੀ ਗ੍ਰਾਂਟ ਵੀ ਸਰਕਾਰ ਵੱਲੋਂ ਮਨਜ਼ੂਰ ਕਰਵਾਈ ਗਈ ਹੈ। ਜਿਸ ਜਗ੍ਹਾ ਤੇ ਖੜੇ ਹਾਂ, ਇੱਥੇ ਬਿਲਕੁਲ ਨਾਲੇ ਦੇ ਕੋਲ ਇੱਥੇ ਪਾਰਕ ਬਣਾਉਣ ਦੀ ਜੋ ਗੱਲ ਚੱਲ ਰਹੀ ਹੈ, ਗੱਲ ਕਰਾਂਗੇ ਭਲਾਈ ਅਫਸਰ ਜੋ ਸਾਬਕਾ ਨੇ, ਇੱਥੇ ਜੋ ਪਾਰਸ਼ਦ ਨੇ, ਉਹਨਾਂ ਦੇ ਹਸਬੈਂਡ ਨੇ, ਉਹਨਾਂ ਨਾਲ ਗੱਲ ਕਰਾਂਗੇ। ਇੱਥੇ ਪਾਰਕ ਬਣ ਰਿਹਾ ਹੈ, ਕਿਸ ਜਗ੍ਹਾ ਤੇ ਪਾਰਕ ਬਣਾਓਗੇ?
ਇਹ ਜਿਹੜੀ ਜੇਲ੍ਹ ਰੋਡ ਦੇ ਪਿਛਲੇ ਪਾਸੇ ਜਗ੍ਹਾ ਜੀ, ਉੱਥੇ ਪਹਿਲਾਂ ਪਾਣੀ ਦਾ ਨਿਕਾਸ ਬੜਾ ਜ਼ਿਆਦਾ ਗੰਦ ਉਰੇ ਪਿਆ ਵਾ ਸੀ, ਸ਼ਹਿਰ ਦਾ ਜਿਹੜਾ ਮੇਨ ਪੁਆਇੰਟ ਹੈ। ਤੇ ਐਮਐਲਏ ਸਾਹਿਬ ਸਰਦਾਰ ਰੁਪਿੰਦਰ ਸਿੰਘ ਜੀ ਹੈਪੀ ਦੇ ਯਤਨਾਂ ਸਦਕਾ 10 ਲੱਖ ਰੁਪਏ ਇੱਥੇ ਮਨਜ਼ੂਰ ਹੋਇਆ ਜੀ। ਜਿਹੜੇ ਇਸ ਜਗ੍ਹਾ ਦੇ ਉੱਤੇ ਪਾਰਕ ਬਣਾਇਆ, ਇੱਥੇ ਗੋਪਾਲਾ ਰਾਈਸ ਮਿਲ ਵੱਲੋਂ ਨਜਾਇਜ਼ ਕਬਜ਼ਾ ਕਮੇਟੀ ਦੀ ਜ਼ਮੀਨ ਤੇ ਕੀਤਾ ਗਿਆ, ਜਿਸ ਦੀ ਮਿਣਤੀ ਲਈ ਲਗਭਗ 3 ਵਾਰੀ ਯਤਨ ਹੋ ਚੁੱਕੇ ਆ। ਆਏ ਵਾਰੀ ਰਾਈਸ ਮਿਲ ਵਾਲੇ ਕੋਈ ਇੱਥੇ ਮੌਜੂਦ ਨਹੀਂ ਹੁੰਦਾ, ਜਿਸ ਕਾਰਨ ਮਿਣਤੀ ਨਹੀਂ ਹੋ ਰਹੀ। ਪਰੰਤੂ ਜਦੋਂ ਮਿਣਤੀ ਕੀਤੀ ਗਈ ਆ ਪੁਆਇੰਟ ਤੋਂ ਚੱਕ ਕੇ, ਤਾਂ ਲਗਭਗ 28 ਮੀਟਰ ਜਗ੍ਹਾ ਜਿਹੜੀ ਉਹ ਸ਼ੈਲਰ ਦੇ ਵਿੱਚ ਕਮੇਟੀ ਦੀ ਨਿਕਲਦੀ ਆ, ਜਿਸ ਕਾਰਨ ਉਹ ਮਿਣਤੀ ਕਰਵਾਉਣ ਤੋਂ ਭੱਜ ਰਹੇ ਨੇ। ਤੇ ਬੇਨਤੀ ਆ ਮੇਰੀ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਇਸ ਦੇ ਖਿਲਾਫ ਜਲਦੀ ਤੋਂ ਜਲਦੀ ਕੋਈ ਕਾਰਵਾਈ ਕਰਕੇ ਨਜਾਇਜ਼ ਕਬਜ਼ਾ ਛੁਡਾਇਆ ਜਾਵੇ ਤਾਂ ਜੋ ਪਾਰਕ ਦੀ ਉਸਾਰੀ ਹੋ ਸਕੇ।
ਅੱਜ ਕਿਹਨਾਂ ਅਧਿਕਾਰੀਆਂ ਵੱਲੋਂ ਮਿਣਤੀ ਕੀਤੀ ਗਈ ਹੈ? ਕੋਈ ਅਧਿਕਾਰੀ ਆਏ ਨਹੀਂ ਹੈ?
ਕਾਨੂੰਗੋ ਸਾਹਿਬ ਆਏ ਹੋਏ ਨੇ ਜੀ।
ਸਰ, ਅੱਜ ਮਿਣਤੀ ਕੀਤੀ ਹੈ, ਕਿੰਨੀ ਜਗ੍ਹਾ ਨਿਕਲੀ ਹੈ ਜੀ, ਜੋ ਦੱਸਿਆ ਜਾ ਰਿਹਾ ਹੈ ਕਿ ਨਜਾਇਜ਼ ਜਗ੍ਹਾ ਤੇ ਕਬਜ਼ਾ?
ਹੁਣ ਤਾਂ ਆਪਾਂ ਰੈੱਡ ਹੈ ਉਹਦੇ ਤੇ ਖੜੇ ਆ, ਲਾਈਨ ਤੇ ਖੜੇ ਆ, ਪਰ ਜਿਹੜੀ ਮਿਣਤੀ ਆ ਉਹ 28 ਮੀਟਰ ਅੰਦਰ ਜਾਂਦੀ ਆ, ਜਿੱਥੋਂ ਰੈੱਡ ਲਾਈਨ ਸ਼ੁਰੂ ਹੁੰਦੀ ਆ ਸ਼ੈਲਰ ਦੇ ਵਿੱਚ।
ਅੱਛਾ।
ਇਹ ਕਮੇਟੀ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਹੈ, ਮਿਊਨਿਸਪਲ ਕਮੇਟੀ ਵੱਲੋਂ ਉਹਨਾਂ ਦੀ ਐਪਲੀਕੇਸ਼ਨ ਤੇ ਕਾਰਵਾਈ ਕੀਤੀ ਗਈ ਹੈ। ਇਤਲਾਹ ਸਾਰੀਆਂ ਧਿਰਾਂ ਨੂੰ ਹੋਈ ਹੋਈ ਹੈ, ਪਰ ਰਾਈਸ ਮਿਲ ਵਾਲੇ ਆਏ ਨਹੀਂਗੇ।
ਫਿਰ ਹੁਣ ਤੁਹਾਡਾ ਅਗਲਾ ਕੀ ਹੈ ਕਾਰਵਾਈ ਇਹਨੂੰ?
ਅਗਲਾ ਅਸੀਂ ਡਿਪਾਰਟਮੈਂਟ ਨੂੰ ਲਿਖ ਕੇ ਭੇਜ ਦਿੰਦੇ ਹਾਂ।
ਤੁਹਾਡੀ ਮਤਲਬ ਕਿ ਕਾਗਜ਼ਾਂ 'ਚ ਕਨਫਰਮ ਹੋ ਚੁੱਕਿਆ ਵੀ 28 ਫੁੱਟ ਅੰਦਰ ਗਈ ਹੈ ਜੀ ਜਗ੍ਹਾ?
ਉਹ ਤਾਂ ਅਸੀਂ ਹੁਣ ਇਹਦੇ ਨਾਲ ਦੇਖ ਲਿਆ ਡਿਮਾਰਕੇਸ਼ਨ ਕਰਕੇ DGPS ਨਾਲ।
ਸੋ ਇੱਥੇ ਪਾਰਕ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ ਤੇ ਨਜਾਇਜ਼ ਕਬਜ਼ੇ ਬਾਰੇ ਵੀ ਗੱਲ ਕਹੀ ਜਾ ਰਹੀ ਹੈ। ਸਾਡੇ ਨਾਲ ਮੌਜੂਦ ਨੇ ਕੌਂਸਲਰ ਰਾਜਕੁਮਾਰ ਪੁਰੀ, ਜੋ ਕਿ ਜੇਕਰ ਗੱਲ ਕਰੀਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਖਾਸਮ ਖਾਸ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਇੱਥੇ ਪਾਰਕ ਬਣਾਉਣ ਦੀ ਗੱਲ ਹੋ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਕੁਝ ਨਜਾਇਜ਼ ਕਬਜ਼ਾ ਵੀ ਹੈ, ਕਿਸ ਤਰ੍ਹਾਂ ਦੀ ਗੱਲ ਹੈ, ਕੀ ਲੱਗ ਰਿਹਾ?
ਗੱਲ ਇਸ ਤਰ੍ਹਾਂ ਜੀ, ਇਸ ਜਗ੍ਹਾ ਦੇ ਉੱਤੇ ਪਾਰਕ ਦੀ ਗ੍ਰਾਂਟ 10 ਲੱਖ ਰੁਪਏ ਪਾਸ ਹੋਈ ਨੂੰ ਅੱਜ ਤਕਰੀਬਨ 7-8 ਮਹੀਨੇ ਹੋ ਚੁੱਕੇ ਨੇ ਤੇ ਇਸ ਦੇ ਲਈ ਅਸੀਂ ਤਿੰਨ ਵਾਰ ਪਹਿਲਾਂ ਵੀ ਕੋਸ਼ਿਸ਼ ਕਰ ਚੁੱਕੇ ਹਾਂ ਮਿੰਤੀ ਦੀ। ਤੇ ਗੋਪਾਲਾ ਰਾਈਸ ਮਿਲ ਦੇ ਅੰਦਰ ਸੈਟਲਾਈਟ ਨਾਲ ਚੈੱਕ ਕੀਤਾ ਗਿਆ ਕਿ ਇਸ ਤੋਂ ਸੜਕ ਤੋਂ 28 ਮੀਟਰ ਅੰਦਰ ਜਾ ਕੇ ਉਹਨਾਂ ਨੇ ਕੰਧ ਅੱਗੇ ਕਰੀ ਹੋਈ ਹੈ, ਜੋ ਕਿ ਕਮੇਟੀ ਦੀ ਜਗ੍ਹਾ ਨਿਕਲਦੀ ਹੈ। ਹੁਣ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਹੈ, ਉਹਨਾਂ ਨੇ ਆਉਣ ਤੋਂ ਇਨਕਾਰੀ ਕਰ ਦਿੱਤੀ ਹੈ ਤੇ ਜੋ ਅਧਿਕਾਰੀ ਦੱਸਦੇ ਨੇ ਨਗਰ ਕੌਂਸਲ ਵਾਲੇ, ਇਹਨਾਂ ਨੇ ਗੱਲ ਕਰੀ ਹੈ।
ਸੋ ਇੱਥੇ ਨਗਰ ਕੌਂਸਲ ਦੇ ਅਧਿਕਾਰੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਇਹ ਦੱਸ ਰਹੇ ਹੈ ਕਿ ਨਜਾਇਜ਼ ਕਬਜ਼ਾ ਹੈ, ਕਿਸ ਤਰ੍ਹਾਂ ਦੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਰ, ਅਸੀਂ ਕਾਰਵਾਈ ਅੱਗੇ ਕਰਾਂਗੇ। ਹੁਣ ਉਹਨਾਂ ਨੂੰ ਫੋਨ ਵੀ ਕੀਤਾ ਸੀ ਤੇ ਉਹ ਕਹਿੰਦੇ ਅਸੀਂ ਆ ਨਹੀਂ ਸਕਦੇ ਹੁਣ।
ਇਹ ਇਮੀਡੀਏਟਲੀ ਫੋਨ ਕੀਤਾ ਹੈ ਜਾਂ ਪਹਿਲਾਂ ਕੋਈ ਨੋਟਿਸ ਦਿੱਤਾ ਹੈ?
ਪਹਿਲਾਂ ਵੀ ਇਤਲਾਹ ਕੀਤੀ ਸੀ ਕਾਨੂੰਗੋ ਸਾਹਿਬ ਵੱਲੋਂ ਇਤਲਾਹ ਕੀਤੀ ਹੋਈ ਸੀ 4 ਦਿਨ ਪਹਿਲਾਂ।
4 ਦਿਨ ਪਹਿਲਾਂ ਕਰੀ ਸੀ।
ਉਹ ਜੋ ਜਿਹੜੀ ਬਣਦੀ ਕਾਰਵਾਈ ਆ, ਉਹ ਕਮੇਟੀ ਵੱਲੋਂ ਕੀਤੀ ਜਾਵੇ।
ਸੋ ਇੱਥੇ ਵਾਰਡ ਵਾਸੀ ਕਾਫੀ ਇੱਥੇ ਲੋਕ ਵੀ ਖੜੇ ਨੇ। ਪੂਰਾ ਜੇਕਰ ਗੱਲ ਕਰੀਏ ਵਾਰਡ ਨੰਬਰ ਕਿਲਾ ਮਹੱਲਾ ਜੋ ਬੈਕ ਸਾਈਡ ਲੱਗਦਾ ਹੈ, ਉਹ ਸਾਰੇ ਤਕਰੀਬਨ ਮੁਹੱਲੇ ਵਾਲੇ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕੀ ਕਹਿਣਾ ਜੀ ਤੁਹਾਡਾ?
ਸਰ, ਅਸੀਂ ਤੇ ਇੱਥੇ ਸਾਰੇ ਮਹੱਲੇ ਦੀ ਭਲਾਈ ਵਾਸਤੇ ਸਫਾਈ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਇੱਥੇ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ, ਕਿਉਂਕਿ ਮਰੇ ਜਾਨਵਰ ਸਾਰੇ ਇੱਥੇ ਸੁੱਟੇ ਜਾਂਦੇ ਨੇ ਤੇ ਜੋ ਇਹਨਾਂ ਵੱਲੋਂ ਪਾਰਕ ਦੀ ਉਸਾਰੀ ਲਈ ਕਿਹਾ ਗਿਆ ਏ, ਹੁਣ ਉਹ ਮਿੰਤੀ ਨਹੀਂ ਕਰਨ ਦਿੰਦੇ ਪਏ।
ਠੀਕ ਹੈ,
ਚਲੋ ਕੋਈ ਨਹੀਂ, ਕਰ ਲਓ।
ਹਾਂਜੀ।
ਠੀਕ ਹੈ, ਸਫਾਈ ਹੋਣੀ ਚਾਹੀਦੀ ਹੈ। ਇਸ ਮੁਹੱਲੇ ਦਾ ਬਹੁਤ ਬੁਰਾ ਹਾਲ ਹੈ, ਕਦੀ ਕਿਸੇ ਨੇ ਕਰਿਆ ਹੀ ਨਹੀਂ। ਤੇ ਸਾਡੀ ਇਹੀ ਮੰਗ ਹੈ ਕਿ ਸਾਡੇ ਆਹ ਗੁਰੂਆਂ ਦਾ ਹੁਣ ਪ੍ਰੋਗਰਾਮ ਹੈ, ਇੱਥੇ ਗੰਦ ਹੀ ਗੰਦ ਹੈ।
ਜਦੋਂ ਗੋਪਾਲਾ ਰਾਈਸ ਮਿਲ ਦੇ ਮਾਲਿਕ ਪ੍ਰਦੀਪ ਮਲਹੋਤਰਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਲੱਗੇ ਆਰੋਪਾਂ ਨੂੰ ਬੇਬੁਨਿਆਦ ਦੱਸਿਆ ਅਤੇ ਕਿਹਾ ਕਿ ਉਹ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਹਨ ਅਤੇ ਉਹ ਕਾਨੂੰਨ ਦੀ ਪਾਲਣਾ ਕਰਦੇ ਹਨ। ਗੱਲ ਕਰਾਂਗੇ ਪ੍ਰਦੀਪ ਮਲਹੋਤਰਾ ਜੀ ਨਾਲ, ਕੀ ਕਹਿਣਾ ਉਹਨਾਂ ਦਾ।
ਮੈਂ ਪ੍ਰਦੀਪ ਮਲਹੋਤਰਾ, ਗੋਪਾਲਾ ਰਾਈਸ ਮਿਲ ਤੋਂ। ਇਹ ਜਿਹੜੇ ਮੈਨੂੰ ਕਹਿ ਰਹੇ ਆ ਕਿ ਇਹ ਮਿੰਤੀ ਕਰਾਉਣ ਨਹੀਂ ਆਉਂਦੇ ਜੀ, ਇਹ ਬਿਲਕੁਲ ਬੇਬੁਨਿਆਦ ਗੱਲ ਹੈ। ਇਹ ਪਿਛਲੀ ਵਾਰ ਜਦੋਂ ਇਹ ਮਿੰਤੀ ਕਰਾਉਣ ਆਈ ਜੀ, ਇਹ ਮੈਂ ਕਹਿ ਤਾ ਜੀ ਮੈਂ ਅਵੇਲੇਬਲ ਨਹੀਂ ਹਾਂ, ਕਿਉਂਕਿ ਮੈਨੂੰ ਇਹ ਸ਼ਾਮ ਨੂੰ ਨੋਟਿਸ ਦੇ ਕੇ ਗਏ, ਕਹਿੰਦੇ ਸਵੇਰੇ ਪਹੁੰਚ ਜਾਓ ਜੀ। ਅੱਜ ਵੀ ਮੈਂ ਸਵੇਰੇ 10 ਵਜੇ ਤੋਂ ਲੈ ਕੇ, ਰਾਦਰ 9:45 ਵਜੇ ਤੋਂ ਲੈ ਕੇ 11:30 ਵਜੇ ਤੱਕ ਮੈਂ ਉੱਥੇ ਰਿਹਾ, ਮੌਕੇ ਦੇ ਉੱਤੇ ਮੌਜੂਦ ਰਿਹਾ। ਬਾਅਦ ਚ ਮੈਨੂੰ ਆਪਣੇ ਕਾਰੋਬਾਰ ਤੋਂ ਮੈਨੂੰ ਫੋਨ ਆਉਂਦੇ ਰਹੇ ਤਾਂ ਮੈਂ ਉੱਥੇ ਆ ਗਿਆ ਜੀ। ਉਸ ਤੋਂ ਬਾਅਦ ਇਹਨੇ ਆ ਕੇ ਮੈਨੂੰ ਕਹਿੰਦੇ ਜੇ ਆਉਂਦੇ ਨਹੀਂ ਹੈ ਜੀ, ਅਸੀਂ ਤਾਂ ਹਰ ਵੇਲੇ ਤਿਆਰ ਹੈ। ਬਾਕੀ ਰਹਿ ਗਈ ਦੀਵਾਰ ਦੀ ਗੱਲ, ਇਹ 52 ਸਾਲ ਤੋਂ ਬਸੀ ਪਠਾਣਾ ਦਾ ਸਭ ਤੋਂ ਪੁਰਾਣਾ ਸ਼ੈਲਰ ਹੈ, ਸਭ ਤੋਂ ਪਹਿਲਾ ਸ਼ੈਲਰ ਹੈ। 52 ਸਾਲ ਤੋਂ ਸਾਡੇ ਬਜ਼ੁਰਗਾਂ ਨੇ ਇਹ ਲਗਾਇਆ ਸੀਗਾ, ਉਸ ਤੋਂ ਬਾਅਦ ਇਹ ਮੇਰੇ ਕੋਲੇ ਆ ਗਿਆ ਜੀ। ਬਾਕੀ ਜਗ੍ਹਾ ਜਿਹੜੀ ਵੱਧ ਕਹਿ ਰਹੇ ਆ ਮਿਊਨਿਸਪਲ ਕਮੇਟੀ ਵਾਲੇ, ਇਹ ਸਾਨੂੰ ਆਪਣਾ ਦੱਸ ਦੇਣ ਵੀ ਕਿੰਨੀ ਸਾਡੀ ਜਗ੍ਹਾ ਹੈ। ਮੈਨੂੰ ਸਾਰੇ ਦੋਨੋਂ ਪਾਸੇ, ਸੜਕ ਵਾਲੇ ਪਾਸਿਓਂ, ਜੇਲ੍ਹ ਵਾਲੇ ਪਾਸੇ ਤੋਂ ਸਾਡੇ ਵੱਲ ਕਿੰਨੀ ਕਿੰਨੀ ਵੱਧਦੀ ਹੈ, ਉਹਨੇ ਸਾਨੂੰ ਦੱਸ ਦੇਣ ਕਿੰਨੀ ਹੈ। ਅਸੀਂ ਤਾਂ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਆ, ਅਸੀਂ ਉੱਦਾਂ ਵੀ ਤਿਆਰ ਹਾਂ।